ਅੰਮ੍ਰਿਤਸਰ ਦੇ ਵਿੱਚ ਡਾਕਟਰ BR Ambedkar ਦੀ ਮੂਰਤੀ ਨੂੰ ਵੈਂਡਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਲਗਾਤਾਰ ਉਸ ਦਾ ਪ੍ਰਤੀਕਰਮ ਦੇਖਣ ਨੂੰ ਮਿਲਿਆ। ਪੰਜਾਬ ਭਰ ਦੇ ਵਿੱਚ ਹੀ ਨਹੀਂ ਸਗੋਂ ਪੰਜਾਬ ਦੇ ਬਾਹਰ ਵੀ ਉਸ ਦਾ ਪ੍ਰਤੀਕਰਮ ਉੱਘੇ ਰੂਪ ਦੇ ਵਿੱਚ ਦਿਖਾਈ ਦਿੱਤਾ। ਖੈਰ, ਡਾਕਟਰ BR Ambedkar ਦੀ ਮੂਰਤੀ ਨੂੰ ਵੈਂਡਲਾਈਜ਼ ਕਰਨ ਵਾਲੇ ਵਿਅਕਤੀ ਯਾਨੀ ਕਿ ਆਕਾਸ਼ਦੀਪ ਦੇ ਉੱਤੇ ਕਾਨੂੰਨੀ ਪੱਧਰ ਦੇ ਉੱਤੇ ਜ਼ਰੂਰ ਸਖਤਾਈ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ, ਪਰ ਉਸ ਦੇ ਅਲੱਗਾ ਹੁਣ ਇਹ ਮਸਲਾ ਹੋਰ ਮੁਖ਼ਤਲਿਫ ਪੱਧਰ ਦੇ ਉੱਤੇ ਵਧਦਾ ਜਾ ਰਿਹਾ। ਖਾਸ ਤੌਰ ਦੇ ਉੱਤੇ ਪੰਜਾਬ ਦੀ ਸਿਆਸਤ ਨੂੰ ਲੈ ਕੇ ਇਸ ਮੁੱਦੇ ਦੇ ਨਾਲ ਜੋੜਿਆ ਜਾਣ ਲੱਗ ਗਿਆ। ਸਿਆਸਤ ਉਹ ਵੀ ਪੋਲਰਾਈਜੇਸ਼ਨ ਦੇ ਬਿਹਾਫ ਦੇ ਉੱਤੇ, ਧਰੁਵੀਕਰਨ ਦੇ ਬਿਹਾਫ ਦੇ ਉੱਤੇ ਹੁਣ ਇੱਕ ਨੈਰੇਟਿਵ ਉੱਭਰ ਕੇ ਸਾਹਮਣੇ ਆ ਰਿਹਾ। ਖਾਸ ਤੌਰ ਤੇ ਉਸ ਵੇਲੇ ਜਦੋਂ ਇਸ ਮਸਲੇ ਦਾ ਕੇਂਦਰੀਕਰਨ ਹੋਇਆ, ਖਾਸ ਤੌਰ ਦੇ ਉੱਤੇ ਉਸ ਵੇਲੇ ਜਦੋਂ ਕੇਂਦਰ ਦੀ ਇੱਕ ਟੀਮ ਜਿਹੜੀ ਹੈ, ਜਾਂਚ ਟੀਮ, ਇਸ ਮਸਲੇ ਦੇ ਨਾਲ ਰਿਲੇਟਡ ਇਸ ਦੀ ਜਾਂਚ ਕਰਨ ਪਹੁੰਚਦੀ ਹੈ। ਇਸ ਪੂਰੇ ਮਸਲੇ ਉੱਤੇ ਜੇ ਧਿਆਨ ਨਾਲ ਵਾਚਿਆ ਜਾਵੇ ਤਾਂ ਕੇਂਦਰ ਦੀ ਇੱਕ ਟੀਮ ਜਿਹੜੀ ਹੈ ਉਹ ਅੰਮ੍ਰਿਤਸਰ ਜਾਂਦੀ ਹੈ। ਅੰਮ੍ਰਿਤਸਰ ਜਾ ਕੇ ਇਸ ਸਥਾਨ ਦੀ ਜਿੱਥੇ ਇਹ ਘਟਨਾ ਵਾਪਰੀ ਸੀ ਉਹਦੀ ਜਾਂਚ ਕੀਤੀ ਜਾਂਦੀ ਹੈ। ਉਸ ਬੁੱਤ ਦੇ ਆਲੇ ਦੁਆਲੇ ਕੇਂਦਰ ਦੀ ਟੀਮ ਘੁੰਮਦੀ ਹੈ ਔਰ ਖਾਸ ਤੌਰ ਦੇ ਉੱਤੇ ਕੁਝ ਜ਼ਰੂਰੀ ਗੱਲਾਂ ਜਿਹੜੀਆਂ ਨੇ ਉਹ ਨੋਟ ਕੀਤੀਆਂ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਉਸ ਨੂੰ ਰਿਪੋਰਟ ਜਿਹੜਾ ਉਹ ਅੱਗੇ ਕਰਨਾ ਹੁੰਦਾ। ਹੁਣ ਸਵਾਲ ਇਹ ਹੈ ਕਿ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰਦੀਆਂ ਨੇ, ਪੂਰੇ ਦੁਨੀਆ ਦੇ ਵਿੱਚ ਵਾਪਰਦੀਆਂ ਨੇ, ਪੂਰੇ ਵਿਸ਼ਵ ਦੇ ਵਿੱਚ ਵਾਪਰਦੀਆਂ ਨੇ, ਗੁਆਂਢੀ ਮੁਲਕਾਂ ਦੇ ਵਿੱਚ ਵਾਪਰੀਆਂ ਨੇ। ਭਾਰਤ ਦੇ ਵਿੱਚ ਪਹਿਲਾਂ ਵੀ ਬਹੁਤ ਵਾਰ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲੀਆਂ ਨੇ, ਪਰ ਹਾਲਾਤ ਤਣਾਅਪੂਰਵਕ ਉਦੋਂ ਹੋ ਜਾਂਦੇ ਨੇ ਜਦੋਂ ਇਸ ਚੀਜ਼ ਨੂੰ ਸਿਆਸੀ ਤੌਰ ਦੇ ਉੱਤੇ ਐਗਜ਼ੈਜਰੇਟ ਕੀਤਾ ਜਾਣ ਲੱਗੇ। ਹੁਣ ਸੀਨੀਅਰ ਪੱਤਰਕਾਰ ਇਸ ਚੀਜ਼ ਦਾ ਹਵਾਲਾ ਦਿੰਦੇ ਨੇ ਕਿ ਹਾਲਾਂਕਿ ਇਸ ਮਸਲੇ ਉੱਤੇ ਇਨਸਾਫ ਮਿਲਣਾ ਚਾਹੀਦਾ ਆ ਔਰ ਜੋ ਗੱਲਾਂ ਜਿਹੜੀਆਂ ਇੱਕ ਧਿਰ ਵੱਲੋਂ ਕੀਤੀਆਂ ਗਈਆਂ ਉਸ ਪੱਧਰ ਦਾ ਇਨਸਾਫ ਮਿਲਣਾ ਚਾਹੀਦਾ, ਪਰ ਉਹ ਇਨਸਾਫ ਮਿਲ ਨਹੀਂ ਰਿਹਾ ਔਰ ਉਸ ਵਾਸਤੇ ਪੁਲਿਸ ਜਿਹੜੀ ਹੈ ਉਹ ਤਤਪਰ ਹੈ। ਇਹ ਗੱਲਾਂ ਪਹਿਲਾਂ ਆਲਰੇਡੀ ਹੋ ਚੁੱਕੀਆਂ ਨੇ, ਪਰ ਇਸ ਦੇ ਨਾਲ ਨਾਲ ਹੁਣ ਇਹ ਸਵਾਲ ਖੜਾ ਕੀਤਾ ਜਾ ਰਿਹਾ ਕਿ ਇਹਦਾ ਕੇਂਦਰੀਕਰਨ ਕਰਨ ਦੀ ਕੀ ਲੋੜ ਸੀਗੀ। ਹਾਲਾਂਕਿ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਜਿਹੜੀ ਹੈ ਇਨਵੈਸਟੀਗੇਸ਼ਨ ਕਰ ਰਹੀ ਹੁੰਦੀ ਹੈ, ਪੁਲਿਸ ਨੂੰ ਬਹੁਤ ਸਾਰੇ ਤੱਥ ਮਿਲ ਵੀ ਚੁੱਕੇ ਹੁੰਦੇ ਨੇ, ਵੱਖ-ਵੱਖ ਧਾਰਾਵਾਂ ਲਗਾਈਆਂ ਗਈਆਂ ਹੁੰਦੀਆਂ, SC ST act ਦੇ ਤਹਿਤ ਕਾਰਵਾਈ ਹੋ ਰਹੀ ਹੁੰਦੀ ਹੈ, ਬਹੁਤ ਕੁਝ ਇਸ ਦੇ ਵਿੱਚ ਇਨਕਲੂਡ ਕੀਤਾ ਜਾਂਦਾ। ਦੇਸ਼ ਧਰੋਹ ਵਾਲੀ ਧਾਰਾ ਇਹਦੇ ਵਿੱਚ ਐਡ ਕਰ ਦਿੱਤੀ ਜਾਂਦੀ ਹੈ, ਧਾਰਾ 152 BNS ਦੀ ਐਡ ਕਰ ਦਿੱਤੀ ਜਾਂਦੀ ਹੈ। ਯਾਨੀ ਕਿ ਇੱਕ ਪਾਸੇ ਕਾਰਵਾਈ ਚੱਲਦੀ ਪਈ ਸੀ, ਜਾਂਚ ਚੱਲਦੀ ਪਈ ਸੀ, ਪਰ ਦੂਜੇ ਪਾਸੇ ਕੇਂਦਰੀਕਰਨ ਹੋ ਜਾਣਾ ਔਰ ਉਸ ਤੋਂ ਬਾਅਦ BJP ਲੀਡਰਾਂ ਦਾ ਇਸ ਉੱਤੇ ਉੱਘੇ ਤੌਰ ਦੇ ਉੱਤੇ ਆਪਣਾ ਪ੍ਰਤੀਕਰਮ ਦੇਣਾ। ਹੁਣ ਇਸ ਚੀਜ਼ ਨੂੰ ਲੈ ਕੇ ਸੀਨੀਅਰ ਪੱਤਰਕਾਰ ਕੁਝ ਸ਼ਸ਼ੋਪੰਜ ਵਿੱਚ ਹੈ ਕਿ ਕਿਤੇ ਇਹ ਇਨਸਾਫ ਤੋਂ ਜ਼ਿਆਦਾ ਪੋਲਰਾਈਜੇਸ਼ਨ ਦੀ ਕੋਸ਼ਿਸ਼ ਤਾਂ ਨਹੀਂ ਹੋ ਰਹੀ, ਇਨਸਾਫ ਤੋਂ ਵੱਧ ਕੇ ਕੀ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਤਾਂ ਨਹੀਂ ਹੋ ਰਹੀ, ਕਿਉਂਕਿ ਹਰ ਕਿਸੇ ਨੂੰ ਪਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਬਹੁਗਿਣਤੀ ਜਿਹੜੀ ਹੈ ਉਹ ਇੱਕ ਵਰਗ ਦੀ ਹੈ ਜਿਸ ਨੂੰ ਹੁਣ ਤੱਕ ਸੋ ਕਾਲਡ ਉੱਚ ਵਰਗ ਜਿਹੜਾ ਹੈ ਉਹ ਪ੍ਰਮਾਣਿਕਤਾ ਨਹੀਂ ਦਿੰਦਾ। ਹੁਣ ਉਸੇ ਬਿਹਾਫ ਦੇ ਉੱਤੇ ਹਰ ਪਾਰਟੀ ਕੋਸ਼ਿਸ਼ ਕਰਦੀ ਹੈ ਕਿ SC ST ਵਰਗ ਵਾਸਤੇ ਕੁਝ ਨਾ ਕੁਝ ਕੀਤਾ ਜਾਵੇ। ਹੁਣ ਇੱਥੇ ਆ ਕੇ ਤਾਂ ਸਵਾਲ ਖੜਦਾ ਆ ਕਿ ਇਸ ਕਰੂਸ਼ੀਅਲ ਸਿਚੁਏਸ਼ਨ ਨੂੰ ਲੈ ਕੇ, ਇਸ ਕਰੂਸ਼ੀਅਲ ਮੁੱਦੇ ਨੂੰ ਲੈ ਕੇ ਜਦੋਂ ਇਸ ਦਾ ਕੇਂਦਰੀਕਰਨ ਕਰ ਦਿੱਤਾ ਗਿਆ, ਇਹ ਦਰਸਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਅਸੀਂ ਬਹੁਤ ਕੁਝ ਕਰਨਾ ਚਾਹੁੰਦੇ ਹਾਂ ਤੁਹਾਡੇ ਵਾਸਤੇ ਜਾਂ ਫਿਰ ਤੁਸੀਂ ਸਾਡੀ ਪਾਰਟੀ ਤੋਂ ਆਸ ਲਾ ਕੇ ਬੈਠੋ। ਸੀਨੀਅਰ ਪੱਤਰਕਾਰ ਇੱਧਰ ਵੱਲ ਨੂੰ ਇਸ਼ਾਰਾ ਕਰਦੇ ਨਜ਼ਰ ਆ ਰਹੇ ਆ। ਐ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਇਸ ਮਸਲੇ ਦਾ ਧਰੁਵੀਕਰਨ ਜਿਹੜਾ ਉਹ ਕੀਤਾ ਜਾ ਰਿਹਾ, ਸ਼ਾਇਦ ਇਸ ਮਸਲੇ ਨੂੰ ਹੁਣ ਉਸ ਪੱਧਰ ਤੇ ਲਿਆ ਕੇ, ਸਿਆਸੀ ਪੱਧਰ ਦੇ ਉੱਤੇ ਲਿਆ ਕੇ ਇਸ ਦਾ ਧਰੁਵੀਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੈਰ ਜੋ ਵੀ ਹੈ, ਇਸ ਮਸਲੇ ਉੱਤੇ ਪਹਿਲੀ ਗੱਲ ਤਾਂ ਇਹ ਸਪਸ਼ਟ ਹੈ ਕਿ ਇਹਦੇ ਉੱਤੇ ਇਨਸਾਫ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ, ਪਰ ਦੂਸਰੀ ਗੱਲ, ਲੋਕਾਂ ਦੇ ਇਮੋਸ਼ਨਸ ਨੂੰ ਸਿਆਸੀ ਤੌਰ ਦੇ ਉੱਤੇ ਨਹੀਂ ਵਰਤਣਾ ਚਾਹੀਦਾ। ਇੱਥੇ ਆ ਕੇ ਗੱਲ ਖੜੀ ਹੈ। ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਉਂਦਾ ਜਾਂ ਫਿਰ ਇਹ ਜਿਹੜੀ ਨਵੀਂ ਟੈਕਨੀਕ ਅਖਤਿਆਰ ਹੋਈ ਹੈ ਕੇਂਦਰੀ ਜਾਂਚ ਦੀ, ਇਹ ਕੀ ਕੁਝ ਲੈ ਕੇ ਆਉਂਦੀ ਹੈ ਜਾਂ ਇਸ ਦੇ ਵਿੱਚ ਕੀ ਵੱਖਰੀ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਹੈ, ਵੇਖਣ ਦੀ ਗੱਲ ਹੈ। ਔਰ ਜਦੋਂ ਸਮਾਂ ਆਏਗਾ ਇਲੈਕਸ਼ਨਸ ਦਾ, ਉਦੋਂ ਇਸ ਨੂੰ ਕਿਸ ਤਰ੍ਹਾਂ ਵਰਤਿਆ ਜਾਂਦਾ, ਵਕਤ ਤੋਂ ਵਕਤ ਵੱਖ-ਵੱਖ ਥਾਵਾਂ ਉੱਤੇ ਇਲੈਕਸ਼ਨਸ ਦੇ ਵਿੱਚ ਇਸ ਮਸਲੇ ਦਾ ਸੰਬੋਧਨ ਜੇ ਹੁੰਦਾ ਤੇ ਕਿਸ ਬਿਹਾਫ ਤੇ ਹੁੰਦਾ, ਕਿਹੜੀਆਂ ਪਾਰਟੀਆਂ ਵੱਲੋਂ ਹੁੰਦਾ ਤੇ ਕਿਸ ਤਰ੍ਹਾਂ ਕੀਤਾ ਜਾਂਦਾ, ਉਹ ਵੀ ਧਿਆਨ ਨਾਲ ਵਾਚਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.